ਸਾਡਾ ਘਰ ਨਜਾਇਜ਼ ਢਾਹਿਆ ਗਿਆ, ਨਾ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਨੋਟਿਸ ਭੇਜਿਆ ਗਿਆ, ਨਾ ਸਾਡੇ ਪਿੰਡ ਵਿੱਚ ਨਾ ਇਤਲਾਹ ਕੀਤੀ ਗਈ। ਸਾਡੀ ਗੈਰ ਮੌਜੂਦਗੀ ਵਿੱਚ ਸਾਡੇ ਪਰਿਵਾਰ ਨੂੰ ਵੀ ਨਹੀਂ ਜਾਣ ਦਿੱਤਾ ਉੱਥੇ।
ਪੁਲਿਸ ਨੇ ਨਹੀਂ ਢਾਇਆ, ਅਸੀਂ ਤੇ ਸਿਕਿਉਰਿਟੀ ਦਿੱਤੀ ਹੈ। ਇਹ ਜਿਹੜਾ ਚਰਨਜੀਤ ਚੰਨੀ ਹੈਗਾ, ਸਮਗਲਰ ਸੀ, ਇਸ ਨੇ ਜਿਹੜਾ ਮਕਾਨ ਬਣਾਇਆ ਸੀ ਉਹ ਫੋਰੈਸਟ ਲੈਂਡ ਜਿਹੜੀ ਹੁੰਦੀ, ਪ੍ਰੋਟੈਕਟਿਡ ਲੈਂਡ ਹੁੰਦੀ ਹੈ, ਇਲੀਗਲ ਉਹਨੇ ਆਪਣਾ ਘਰ ਬਣਾਇਆ ਸੀ, ਫੋਰੈਸਟ ਦੇ ਅਫਸਰ ਹੀ ਆਏ ਸੀ।
ਜਿਹੜੇ ਮਗਰਮੱਛ ਹੈਗੇ ਨੇ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਉਹਨਾਂ ਦੀ ਕੋਠੀਆਂ ਕਿਉਂ ਨਹੀਂ ਵੇਖੀਆਂ ਜਾਂਦੀਆਂ?
ਸੋ ਜਿਹੜਾ ਗੁਰਚਰਨ ਸਿੰਘ ਚੰਨੀ ਹੈ, ਉਹ ਆਪ ਤਸਕਰ ਹੈ, ਭਗੌੜਾ ਵੀ ਹੈ ਇਸ ਵੇਲੇ। ਸੋ ਸ਼ੁਰੂ ਤੋਂ ਪਹਿਲਾਂ ਵੀ ਇਹਦੇ ਤੇ ਪਰਚੇ ਨੇ, ਕੋਈ ਸਜ਼ਾ ਕੱਟ ਰਿਹਾ ਕਿਸੇ।
ਪੰਜਾਬ ਪੁਲਿਸ ਦੇ ਵੱਲੋਂ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਨਸ਼ਾ ਤਸਕਰ ਇੱਕ ਵੀ ਨਹੀਂ ਅਸੀਂ ਪੰਜਾਬ 'ਚ ਰਹਿਣ ਦੇਣਾ, ਜਿਸ ਕਰਕੇ ਨਸ਼ਾ ਤਸਕਰਾਂ ਦੇ ਲਗਾਤਾਰ ਮਕਾਨ ਢਾਹੇ ਜਾ ਰਹੇ ਨੇ, ਜਿਨ੍ਹਾਂ ਨੂੰ ਉਹਨਾਂ ਨੇ ਤਸਕਰੀ ਕਰਕੇ ਕਾਲੀ ਕਮਾਈ ਦੇ ਨਾਲ ਬਣਾਇਆ ਹੈ। ਤਾਂ ਅਜਿਹਾ ਇੱਕ ਹੋਰ ਮਾਮਲਾ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਝੁੱਗੇ ਹਜ਼ਾਰਾ ਦੇ ਵਿੱਚ ਵੀ ਵੇਖਣ ਨੂੰ ਮਿਲਿਆ, ਜਿੱਥੇ ਪੁਲਿਸ ਅਤੇ ਵਣ ਵਿਭਾਗ ਦੇ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਮਕਾਨ ਜੋ ਹੈ ਢਾਇਆ ਗਿਆ। ਪਰ ਹੁਣ ਉਹ ਸ਼ਖਸ ਜਿਹੜਾ ਮਕਾਨ ਦਾ ਮਾਲਕ ਹੈ, ਉਹ ਮੀਡੀਆ ਸਾਹਮਣੇ ਆਇਆ। ਉਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਉਸ ਦਾ ਜੋ ਮਕਾਨ ਢਾਇਆ ਗਿਆ ਉਹ ਗਲਤ ਤਰੀਕੇ ਦੇ ਨਾਲ ਢਾਇਆ ਗਿਆ। ਉਸਨੇ ਕਈ ਕਾਗਜ਼ਾਤ ਵੀ ਮੀਡੀਆ ਸਾਹਮਣੇ ਰੱਖੇ ਕਿ ਮੈਂ ਬਾ-ਇੱਜ਼ਤ ਬਰੀ ਸੀਗਾ ਜਿਸ ਮਾਮਲੇ ਦੇ ਵਿੱਚ ਨਸ਼ੇ ਦਾ ਮਾਮਲਾ ਸੀ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਉਸ ਵਿਅਕਤੀ ਤੇ, ਗੁਰਚਰਨ ਸਿੰਘ ਚੰਨੀ ਨਾਂ ਦਾ ਇਹ ਸ਼ਖਸ ਹੈ ਜਿਸ ਦਾ ਮਕਾਨ ਢਾਇਆ ਗਿਆ, ਉਹ ਅਜੇ ਵੀ ਕਈ ਮਾਮਲਿਆਂ ਦੇ ਵਿੱਚ ਭਗੌੜਾ ਹੈ, ਉਸ ਤੇ ਮਾਮਲੇ ਦਰਜ ਨੇ। ਪਰ ਦੂਜੇ ਪਾਸੇ ਉਸ ਸ਼ਖਸ ਦੇ ਵੱਲੋਂ, ਮਕਾਨ ਮਾਲਕ ਦੇ ਵੱਲੋਂ ਜੋ ਹੈ ਕਈ ਕਾਗਜ਼ਾਤ ਰੱਖੇ ਗਏ। ਉਸਨੇ ਆਪਣਾ ਪੱਖ ਰੱਖਿਆ ਕਿ ਮੈਂ ਬਾ-ਇੱਜ਼ਤ ਬਰੀ ਸੀਗਾ ਜਿਸ ਮਾਮਲੇ ਦੇ ਵਿੱਚ, ਪਰ ਹੁਣ ਜੋ ਗਲਤ ਤਰੀਕੇ ਦੇ ਨਾਲ ਮੇਰਾ ਮਕਾਨ ਜੋ ਹੈ ਢਾਇਆ ਗਿਆ। ਉਸ ਤੋਂ ਬਾਅਦ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ। ਪੁਲਿਸ ਦਾ ਕਹਿਣਾ ਹੈ ਕਿ ਜੋ ਮਕਾਨ ਢਾਇਆ ਗਿਆ ਸੀਗਾ ਉਹ ਵਣ ਵਿਭਾਗ ਦੇ ਵੱਲੋਂ ਕਾਰਵਾਈ ਕੀਤੀ ਗਈ, ਕਿਉਂਕਿ ਉਸ ਸ਼ਖਸ ਦੇ ਵੱਲੋਂ ਵਣ ਵਿਭਾਗ ਦੀ ਜ਼ਮੀਨ ਤੇ ਕਬਜ਼ਾ ਕਰਕੇ ਜੋ ਹੈ ਮਕਾਨ ਬਣਾਇਆ ਗਿਆ ਸੀਗਾ। ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਤਾਂ ਦੋਵੇਂ ਪੱਖ ਜਿਹੜੇ ਹੈਗੇ ਨੇ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਦੋਵਾਂ ਨੇ ਆਪਣਾ ਪੱਖ ਰੱਖਿਆ। ਕੀ ਕਹਿਣਾ ਮਕਾਨ ਮਾਲਕ ਤੋਂ ਵੀ ਤੁਹਾਨੂੰ ਸੁਣਾ ਦਿੰਦੇ ਤੇ ਪੁਲਿਸ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਅਸੀਂ ਸੁਣਾ ਦਿੰਦੇ ਹਾਂ।
ਪਿਛਲੇ ਦਿਨੀ 16 ਮਾਰਚ ਨੂੰ 2025 ਐਸਐਸਪੀ ਸਾਹਿਬ ਵੱਲੋਂ ਪੂਰੀ ਫੋਰਸ ਲੈ ਕੇ ਮੇਰੇ ਘਰ ਨੂੰ ਨਜਾਇਜ਼ ਤਰੀਕੇ ਨਾਲ ਢਾਇਆ ਗਿਆ ਸੀ। ਉਸ ਦੇ ਸਬੰਧ ਵਿੱਚ ਸਾਨੂੰ ਕਿਸੇ ਵੀ, ਉਹ ਕਹਿੰਦੇ ਜੰਗਲਾਤ ਦੀ ਜਗ੍ਹਾ ਹੈ, ਜੰਗਲਾਤ ਦੀ ਜਗ੍ਹਾ ਹੈ, ਤਾਂ ਇਹ ਦੇਖਿਆ ਜਾਵੇ, ਮੈਂ ਇਹ ਫੋਟੋ ਇਹ ਦਿਖਾਉਣਾ ਚਾਹਣਾ ਕਿ ਆਹ ਦੇਖੋ ਜੀ, ਇਹ ਵੀ ਮੇਰੇ ਪੱਟੀ ਦੇ ਵਿੱਚ ਹੀ ਘਰ ਬਣੇ ਹੋਏ ਆ, ਇਹ ਵੀ ਢਾਏ ਜਾਣ। ਜੇ 100 ਏਕੜ ਜ਼ਮੀਨ ਹੈ, ਉਹਦੇ ਵਿੱਚ 1 ਏਕੜ ਜੰਗਲਾਤ ਦਾ ਕਿੱਲਾ ਕਿਵੇਂ ਹੋ ਸਕਦਾ?
ਇਹ ਬਿਲਕੁਲ ਝੂਠ ਹੈ ਜੀ। ਜੇ ਜੰਗਲਾਤ ਦਾ ਕਿੱਲਾ 1 ਏਕੜ ਸਾਰੀ ਜੰਗਲਾਤ ਲਾਉਣ, ਸਾਰਿਆਂ ਦੀ ਕਣਕ ਢੋਂਦੇ, ਮੇਰੇ ਇਕੱਲੇ ਦੀ ਕਣਕ ਕਿਉਂ ਵਾਈ ਗਈ?
ਤਾਂ ਚਰਨਜੀਤ ਜੀ, ਤੁਹਾਡੇ ਤੇ ਵੱਡੇ ਆਰੋਪ ਹੈ ਕਿ ਤੁਸੀਂ 25 ਕਿਲੋ ਹੈਰੋਇਨ ਦੇ ਕੇਸ ਦੇ ਵਿੱਚ ਇਨਵੋਲਵ ਹੋ, ਉਸ ਨੂੰ ਲੈ ਕੇ ਤੁਹਾਡੇ ਘਰ ਢਾਏ ਗਏ ਆ।
ਨਹੀਂ ਸਰ, ਉਹ 25 ਕਿਲੋ ਜੋ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ 6 ਸਾਲ ਪੁਰਾਣੀ ਹੈ, ਉਹ ਪਰਚਾ ਜੀ ਮੇਰੇ ਤੇ 10 ਸਾਲ ਪੁਰਾਣਾ ਹੈ। ਮੈਂ 2022 ਦੇ ਵਿੱਚ ਅਗਰ ਜੋ ਬੰਦਾ ਫੜਿਆ ਜਾਂਦਾ ਸੱਚਾ, ਜੋ ਹੈਰੋਇਨ ਦਾ ਕੰਮ ਕਰਦਾ ਹੈ, ਤੁਸੀਂ ਖੁਦ ਜਾ ਕੇ ਜੇਲ੍ਹਾਂ ਦੇ ਵਿੱਚ ਖਬਰਾਂ ਲਾਉਂਦੇ ਹੋ, ਮੀਡੀਆ ਖਬਰਾਂ ਲਾਉਂਦੀ ਹੈ ਕਿ ਉਹਦੇ ਕੋਲ ਫੋਨ ਫੜਿਆ ਗਿਆ ਸਮਗਲਰਾਂ ਦਾ। 7 ਸਾਲ ਦਾ ਮੇਰਾ ਜੇਲ੍ਹ ਦੇ ਵਿੱਚ ਰਿਕਾਰਡ ਵੇਖ ਲਓ, ਮੈਂ ਫੋਨ ਯੂਜ਼ ਨਹੀਂ ਕੀਤਾ। ਜੇ ਅਗਰ ਮੈਂ 25 ਕਿਲੋ ਦਾ ਕੰਮ ਕਰਦਾ ਹੁੰਦਾ ਤੇ ਮੈਂ ਅੰਦਰ ਹੀ ਫੋਨ ਲੈ ਕੇ ਜ਼ਰੂਰ ਕੰਮ ਗਲਤ ਕਰਨਾ ਸੀ। ਮੇਰੇ ਤੇ ਕੋਈ ਅੱਜ ਤੱਕ ਅੰਦਰ ਮੁਕੱਦਮਾ ਦਰਜ ਨਹੀਂ ਹੋਇਆ ਫੋਨ ਦਾ। ਮੈਂ ਕੋਈ ਉਹ ਝੂਠਾ ਮੁਕੱਦਮਾ ਸੀ।
ਉਸ ਤੋਂ ਬਾਅਦ ਵੀ ਤੁਹਾਡੇ ਤੇ ਪਰਚਾ ਕਰਦੇ?
ਹਾਂਜੀ, ਉਸ ਤੋਂ ਬਾਅਦ ਜੀ ਮੇਰੇ ਤੇ ਮੁਕੱਦਮਾ ਦਰਜ ਇਹਨਾਂ ਨੇ ਕੀਤਾ ਸੀ 15 ਮਾਰਚ 2024 ਨੂੰ। ਸੀਏ ਨੇ ਘਰੋਂ ਚੱਕ ਕੇ ਮੇਰੇ ਮਿਸਿਸ ਨੂੰ ਵੀ ਲੈ ਆਏ ਸੀ ਔਰ ਉਦੋਂ ਇਹਨਾਂ ਨੇ ਮੇਰੇ ਮਿਸਿਸ ਦੇ ਬੇਟੀਆਂ ਨੂੰ ਛੱਡਤਾ ਸੀ ਰਾਤ ਨੂੰ। ਮੇਰੇ ਔਰ ਇੱਕ ਮੇਰੇ ਕੋਈ ਬੂਟਾ ਸੀ ਮੇਰੇ, ਮੈਂ ਉਹਨੂੰ ਨਹੀਂ ਜਾਣਦਾ ਜੀ, ਉਹਦੇ ਨਾਲ ਜੁਆਇੰਟ ਕਰਕੇ ਹੈਰੋਇਨ ਨਹੀਂ ਸੌਰੀ ਇੱਕ ਅਫੀਮ 100 ਗ੍ਰਾਮ ਅਫੀਮ, ਪਿਸਟਲ ਤੇ 7 ਲੱਖ ਡਰੱਗ ਮਨੀ ਪਾਤੇ ਸੀ। ਉਸ ਦੇ ਸਬੰਧ ਵਿੱਚ ਮਾਨਯੋਗ ਆਪਣੇ ਸੈਸ਼ਨ ਕੋਰਟ ਨੇ, ਹਰਦੀਪ ਸਿੰਘ ਦੇ ਕੋਰਟ ਨੇ ਮੈਨੂੰ ਬਾਇੱਜ਼ਤ ਬਰੀ ਕਰਤਾ ਜੀ। ਆ ਮੇਰੇ ਕੋਲ ਜੱਜਮੈਂਟ ਕਾਪੀ ਜੀ, ਮੈਨੂੰ 14 ਫਰਵਰੀ 2025 ਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ ਜੀ। ਤੇ ਇਸ ਤੋਂ ਇਲਾਵਾ ਮੇਰੇ ਤੇ ਕੋਈ ਪਰਚਾ ਨਹੀਂ। ਹੁਣ ਪੁਲਿਸ ਝੂਠਾ ਨਜਾਇਜ਼ ਪਰਚਾ ਦਰਜ ਕਰ ਸਕਦੀ ਹੈ, ਇਸ ਦੇ ਵਿੱਚ ਮੈਨੂੰ ਡਰ ਹੈ ਇਸ ਟਾਈਮ ਕਰ ਸਕਦੀ ਹੈ ਹੈਵੀ ਰਿਕਵਰੀ ਦਾ ਪਰਚਾ ਦਰਜ। ਮੈਂ ਬਿਲਕੁਲ ਸਾਫ਼ ਹਾਂ, ਮੈਂ 2022 ਚ ਆਇਆ, ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਮੈਂ ਖੇਤੀਬਾੜੀ ਦਾ ਸ਼ੌਂਕੀ, ਮੈਂ ਖੇਤੀਬਾੜੀ ਮੈਂ ਕਰਦਾ। ਹੁਣ ਮੇਰੀ ਕਣਕ ਵੀ ਬਰਬਾਦ ਕਿਸ ਢੰਗ ਨਾਲ, ਕਿਸ ਕਾਨੂੰਨ ਤਹਿਤ ਕੀਤੀ ਗਈ?
ਤਾਂ ਕੀ ਹੋਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਪਿੰਡ ਦੇ ਵਿੱਚ ਵੱਡੇ ਮਗਰਮੱਛ ਨੇ, ਜਿਹੜੇ ਇਹ ਜਦੋਂ ਵੀ ਜਿਹੜੀ ਵੀ ਸਰਕਾਰ ਆਉਂਦੀ ਹੈ ਉਹਨਾਂ ਦੇ ਨਾਲ ਪ੍ਰਧਾਨ ਬਣ ਕੇ ਬਹਿ ਕੇ ਤੇ ਦੂਜਿਆਂ ਨੂੰ ਸਮਗਲਿੰਗ ਕਰਾਉਂਦੇ ਆਪਦੇ ਸਾਥੀਆਂ ਨਾਲ ਰਲ ਕੇ, ਉਹਨਾਂ ਕੋਲ ਹਿੱਸਾ ਪੱਤੀ ਲੈਂਦੇ ਆ। ਪ੍ਰਕਾਸ਼ ਸਿੰਘ ਸਨਫ ਕਰਨੈਲ ਸਿੰਘ ਸਾਬਕਾ ਸਰਪੰਚ, ਇਸ ਟਾਈਮ ਪ੍ਰਧਾਨ ਨੇ ਜੀ ਆਮ ਆਦਮੀ ਪਾਰਟੀ ਦੇ ਸ਼ਾਇਦ। ਤੇ ਉਹ ਪ੍ਰਕਾਸ਼ ਸਿੰਘ ਸਨਫ ਕਰਤਾਰ ਸਿੰਘ ਦੀ ਮਦਦ ਉਹਨਾਂ ਦੇ ਬੇਟੇ ਤਿੰਨੇ ਜਤਿੰਦਰ ਸਿੰਘ ਲੱਡੂ ਸਨ ਪ੍ਰਕਾਸ਼ ਸਿੰਘ, ਕੁਲਵਿੰਦਰ ਸਿੰਘ, ਪਰਮਿੰਦਰ ਸਿੰਘ ਕਾਕਾ, ਇਹਦੇ ਤੇ ਪਰਚਾ ਵੀ ਦਰਜ ਸੀ 2015-16। ਇਹਨਾਂ ਦੇ ਦੋ ਕੋਠੀਆਂ, ਗੱਡੀਆਂ, ਦੋ ਕੰਪੈਨਾਂ ਮੈਂ ਜੋ ਮੀਡੀਆ ਨੂੰ ਵਿਖਾ ਚੁੱਕਾ ਪਹਿਲਾਂ ਵੀ, ਆ ਦੁਬਾਰਾ ਵੀ ਸ਼ੋਅ ਕਰਨਾ ਚਾਹੁੰਦਾ। ਆ ਦੇਖੋ ਜੀ, ਇਹਨਾਂ ਦੇ ਯੂਪੀ ਦੇ ਵਿੱਚ ਦੋ ਕੰਪੈਨਾਂ ਚੱਲ ਰਹੀਆਂ ਤੇ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਐਸਐਸਪੀ ਸਾਹਿਬ ਨੂੰ ਕਿਉਂ ਨਹੀਂ, ਇਹ ਪੁਲਿਸ ਦੇ ਨੌਲੇਜ 'ਚ ਕਿਉਂ ਨਹੀਂ ਆ ਰਿਹਾ?
ਇਹ ਜਿਹੜੀ ਕੰਪੈਨਾਂ ਦੀ ਗੱਲ ਕਰ ਰਹੇ ਹੋ ਕਿ ਇਹਨਾਂ ਦੀ ਆਪਣੀ ਕੰਪੈਨ ਖਰੀਦੀ ਹੋਈ, ਇਹ ਜਿਹੜੇ ਹੈ ਕਿ ਕਿਸ ਦਿਹਾੜੀ ਤੇ ਕੰਮ ਕਰ ਰਹੇ ਆ?
ਹਾਂਜੀ, ਇਹ ਨਹੀਂ ਜੀ, ਇਹਨਾਂ ਆਪਣੀ ਕੰਪੈਨ ਖਰੀਦੀ ਹੋਈ ਹੈ ਆਪ ਦੇ ਕਿ ਇੱਕ ਸ਼ੌਂਕ ਨੂੰ ਗਿਆ ਹੋਇਆ ਕਿ ਨਾਲ ਲੋਕ ਏਦਾਂ ਸਮਝ। ਇਹਦੇ ਵਿੱਚ ਪ੍ਰਕਾਸ਼ ਸਿੰਘ ਦਾ ਹਿੱਸਾ ਵੀ ਹੈ, ਜੋ ਪ੍ਰਕਾਸ਼ ਸਿੰਘ ਸਾਬਕਾ ਸਰਪੰਚ ਹੈ।
ਇਹ ਸਾਰਾ ਇਹਨਾਂ ਕੋਲ ਟਰੈਕਟਰ ਵੀ ਨਵਾਂ, ਹੁਣ ਰੇਤੇ ਦਾ ਇਹ ਜੋਰਾਂ ਤੇ ਧੰਦਾ ਕਰ ਰਹੇ ਆ।
ਅਸੀਂ ਵੀਰੇ ਇਹ ਕਹਿਣ ਆਇਆ ਕਿ ਸਾਡਾ ਘਰ ਨਜਾਇਜ਼ ਢਾਹਿਆ ਗਿਆ, ਨਾ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਨੋਟਿਸ ਭੇਜਿਆ ਗਿਆ, ਨਾ ਸਾਡੇ ਪਿੰਡ ਵਿੱਚ ਨਾ ਇਤਲਾਹ ਕੀਤੀ ਗਈ। ਸਾਡੀ ਗੈਰ ਮੌਜੂਦਗੀ ਵਿੱਚ ਸਾਡੇ ਪਰਿਵਾਰ ਨੂੰ ਵੀ ਨਹੀਂ ਜਾਣ ਦਿੱਤਾ। ਉੱਥੇ ਜਿਹੜੇ ਮਗਰਮੱਛ ਹੈਗੇ ਨੇ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਉਹਨਾਂ ਦੀ ਕੋਠੀਆਂ ਕਿਉਂ ਨਹੀਂ ਵੇਖੀਆਂ ਜਾਂਦੀਆਂ? ਉਹਨਾਂ ਦੀ ਕੀ ਜ਼ਮੀਨ ਹੈ, ਉਹਨਾਂ ਦੀ ਕੀ ਤਨਖਾਹ ਆਉਂਦੀ ਹੈ ਜਾਂ ਕੀ ਉਹਨਾਂ ਦਾ ਬਿਜ਼ਨਸ ਹੈ?
ਉਹ ਆਪਣੇ ਨਾਮ ਲੈਂਦੇ।
ਇੱਕ ਪ੍ਰਕਾਸ਼ ਸਿੰਘ ਪ੍ਰਧਾਨ, ਜਿਹੜੀ ਵੀ ਪਾਰਟੀ ਬਣਦੀ ਹੈ ਉਸ ਪਾਸੇ ਹੋ ਜਾਂਦਾ ਹੈ। ਉਹਨਾਂ ਦੇ ਨਾਲ ਜਤਿੰਦਰ ਸਿੰਘ ਲਾਡੀ ਹੈਗੇ ਨੇ, ਉਹ ਇਹੀ ਕੰਮ ਕਰਦੇ ਨੇ। ਤੇ ਅਸੀਂ ਕਹਿੰਦੇ ਉਹਨਾਂ ਦੀਆਂ ਦੋ ਦੋ ਕੋਠੀਆਂ ਨੇ, ਉਹਨਾਂ ਦੀਆਂ ਗੱਡੀਆਂ ਨੇ, ਦੋ ਦੋ ਘਰੇ ਖੜੀਆਂ ਨੇ, ਕੰਬਾਈਨਾਂ ਖੜੀਆਂ ਨੇ, ਉਹਨਾਂ ਤੇ ਕਿਉਂ ਨਹੀਂ ਵੇਖਿਆ ਜਾਂਦਾ? ਸਾਡੇ ਗਰੀਬਾਂ ਦਾ ਗੈਰ ਮੌਜੂਦਗੀ ਵਿੱਚ ਸਾਨੂੰ ਕੋਈ ਇਤਲਾਹ ਨਹੀਂ ਕੀਤੀ ਗਈ। ਅਸੀਂ ਛੋਟੀ ਜਿਹੀ ਬੱਚੀ ਨੂੰ ਲੈ ਕੇ ਕਿੱਥੇ ਜਾਈਏ?
ਉਹਨਾਂ ਨੇ ਮਿਹਨਤ ਮਜ਼ਦੂਰੀ ਦੇ ਨਾਲ ਜਿਹੜੀ ਹੈ ਬਣਾਈ ਹੋਈ ਜੀ ਪ੍ਰਾਪਰਟੀ।
ਨਹੀਂ ਜੀ, ਉਹਨਾਂ ਕੋਈ ਮਿਹਨਤ ਨਹੀਂ ਕੀਤੀ। ਉਹ ਇਹੀ ਕੰਮ ਕਰਦੇ ਨੇ। ਉਹ ਪੁਲਿਸ ਨਾਲ ਰਲ ਕੇ ਪ੍ਰਕਾਸ਼ ਸਿੰਘ ਦੀ ਸਪੋਰਟ ਲੈਂਦੇ ਨੇ। ਬਸ ਜਿਹੜੀ ਵੀ ਸਰਕਾਰ ਬਣਦੀ ਉਹਦੇ ਚਮਚੇ ਬਣ ਜਾਂਦੇ ਨੇ। ਬਸ ਇਹਨਾਂ ਦਾ ਕੰਮ ਹੈ। ਇਹਨਾਂ ਸਾਡਾ ਘਰ ਉਸ ਵਕਤ ਪੁਲਿਸ ਦੇ ਨਾਲ ਇਹਨਾਂ ਤਿੰਨ ਚਾਰ ਬੰਦਿਆਂ ਨੂੰ ਹੀ ਕਿਉਂ ਉੱਥੇ ਜਾਣ ਦਿੱਤਾ ਗਿਆ? ਦੂਸਰੇ ਪਿੰਡ ਵਾਲਿਆਂ ਨੂੰ ਕਿਉਂ ਨਹੀਂ ਜਾਣ ਦਿੱਤਾ? ਉਹਨਾਂ ਕੋਲ ਵੀ ਤਾਂ ਪੁੱਛਿਆ ਜਾਂਦਾ ਕਿ ਸਾਡਾ ਘਰ ਕਿਉਂ ਢਾਂਦੇ ਪਏ ਨੇ। ਸਾਡੇ ਦੋ ਕਮਰੇ ਤੇ ਰਸੋਈ ਤੇ ਬੈਠਕ ਤਾਂ ਉਹਨਾਂ ਨੂੰ ਦਿਸ ਗਈ।
ਕੀ ਮੰਗ ਕਰਦੇ, ਕੀ ਮੰਗ?
ਅਸੀਂ ਇਨਸਾਫ ਦੀ ਮੰਗ ਕਰਨੇ ਆ, ਸਾਡੇ ਨਾਲ ਜੋ ਵੀ ਹੋਇਆ ਧੱਕਾ, ਸਾਡੇ ਨਾਲ ਇਨਸਾਫ ਕੀਤਾ ਜਾਵੇ।
ਸੋ ਜਿਹੜਾ ਗੁਰਚਰਨ ਸਿੰਘ ਚੰਨੀ ਹੈ, ਉਹ ਆਪ ਤਸਕਰ ਹੈ, ਭਗੌੜਾ ਵੀ ਇਸ ਵੇਲੇ। ਸੋ ਸ਼ੁਰੂ ਤੋਂ ਪਹਿਲਾਂ ਵੀ ਇਹਦੇ ਤੇ ਪਰਚੇ ਨੇ, ਕੋਈ ਸਜ਼ਾ ਕੱਟ ਰਿਹਾ, ਕਿਸੇ ਦੇ ਬੋਲ ਰਿਹਾ। ਜਿਹੜਾ ਸਾਡੀ ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਪਿੰਡ 'ਚ ਨਸਰਬਾਜੀ ਹੈ, ਸੋ ਇਹਨੇ ਜਿਹੜੀ ਕਾਨਫਰੰਸ ਕੀਤੀ ਹੈ, ਮੇਰੇ ਤੇ ਇਲਜ਼ਾਮ ਲਾਏ ਆ, ਬਿਲਕੁਲ ਝੂਠੇ ਤੇ ਬੇਬੁਨਿਆਦ ਨੇ। ਮੈਂ ਸਿਵਲ ਡਿਫੈਂਸ ਕਮੇਟੀ ਦਾ ਜਿਹੜਾ ਮੌਜੂਦਾ ਪ੍ਰਧਾਨ ਵੀ ਹਾਂ, ਪਿੰਡ ਦੀਆਂ ਬਣੀਆਂ ਸਰਹੱਦੀ ਪਿੰਡਾਂ ਦੀਆਂ, ਔਰ ਮੈਂ ਹੁਣ ਪਿੰਡ ਦਾ ਸਾਬਕਾ ਸਰਪੰਚ ਵੀ ਹਾਂ। ਜਿਹੜਾ ਸਾਡਾ ਇਲੈਕਸ਼ਨ ਹੋਇਆ, ਦੂਜੀ ਪਾਰਟੀ ਦੇ ਨਾਲ ਗੁਰਚਰਨ ਸਿੰਘ ਤੇ ਉਹਦੇ ਸਹੁਰਿਆਂ ਨੇ ਸਪੋਰਟ ਕੀਤੀ ਹੈ, ਤੇ ਮੈਂ ਇਹ ਜਿਹੜਾ ਮੈਨੂੰ ਬਦਨਾਮ ਕਰਨ ਦੀ ਖਾਤਰ ਜਿਹੜਾ ਮੇਰਾ ਨਾਂ ਲੈ ਰਿਹਾ, ਮੇਰਾ ਕੋਈ ਕਿਸੇ ਤਸਕਰ ਨਾਲ ਲੈਣਾ ਦੇਣਾ ਨਹੀਂ, ਨਾ ਹੀ ਮੇਰਾ ਕੋਈ ਕਿਸੇ ਤਰ੍ਹਾਂ ਦੇ ਵਿੱਚ ਗੱਲ ਹੈ ਤੇ ਨਾ ਕੋਈ ਬਾਤ ਹੈ। ਮੇਰਾ ਕੋਈ 1% ਵੀ ਨਹੀਂ ਹੈਗਾ। ਦੇਖੋ, 1% ਵੀ ਨਹੀਂ, ਉਹ ਵੀ 24 ਘੰਟੇ ਮੇਰੇ ਨਾਲ ਹੀ ਰਹਿੰਦੇ ਆ ਜੀ। ਜਤਿੰਦਰ ਸਿੰਘ ਉਰਫ ਲੱਡੂ, ਪੁੱਤਰ ਪ੍ਰਕਾਸ਼ ਸਿੰਘ, ਉਹਦੇ ਬਾਪ ਦਾ ਨਾਮ ਵੀ ਮੇਰਾ ਨਾਮ ਵਾਲਾ ਹੀ ਹੈ। ਸੋ ਇਹੋ ਜਿਹੀ ਕੋਈ ਗੱਲਬਾਤ ਨਹੀਂ। ਕੰਬਾਈਨਾਂ ਤੋਂ ਹੈਲਪਰ ਤੌਰ ਤੇ ਕੰਮ ਜਾਂਦੇ ਆ। ਕੰਬਾਈਨਾਂ ਜਿਹੜੀਆਂ ਉਹ ਕੋਈ ਯੂਪੀ ਦੇ ਬੰਦੇ ਆ ਕਿ ਪਤਾ ਨਹੀਂ ਕਿੱਥੋਂ ਦੇ, ਉਹਨਾਂ ਦੇ ਨਾਂ ਨੇ। ਉਹ ਵਿਚਾਰੇ ਦਿਹਾੜੀ ਤੌਰ ਤੇ, ਮਜ਼ਦੂਰੀ ਤੌਰ ਤੇ ਜਾਂਦੇ, ਕੋਈ ਉਹਨਾਂ ਦਾ ਲੈਣਾ ਦੇਣਾ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਕੋਈ, ਨਾ ਕੋਈ ਨਸ਼ੇ ਦੇ ਸੰਬੰਧ ਚ, ਨਾ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ। ਇੱਕ
ਜਿਹੜੇ ਤੁਹਾਡੇ ਤੇ ਆਰੋਪ ਲੱਗ ਰਹੇ ਨੇ, ਇਹ ਕਿੰਨੀ ਕੁ ਸੱਚਾਈ ਹੈ?
ਦੇਖੋ, ਜਿਹੜਾ ਬੰਦਾ ਆਪ ਤਸਕਰ ਹੈ, ਉਹ ਕੀ ਕਿਸੇ ਦੇ ਆਰੋਪ ਲਾਊਗਾ? ਵੱਡੇ ਵੱਡੇ ਸਮਗਲਰਾਂ ਨਾਲ ਇਹਦੇ ਸੰਬੰਧ ਨੇ। 25 ਕਿਲੋ ਦਾ ਤਸਕਰ ਰਿਹਾ, ਫਿਰ ਆਂਦੇ ਸ਼ੁਰੂ ਕਰਦਾ ਕੰਮ, ਸਾਰਾ ਕੁਝ ਤੈਨੇ ਬਣਾਇਆ ਹੈਗਾ ਤਸਕਰੀ ਦੇ ਵਿੱਚੋਂ। ਇਹਦੀ ਪੜਤਾਲ ਹੋਣੀ ਚਾਹੀਦੀ, ਮੈਂ ਤਾਂ ਕਹਿੰਦਾ।
ਪੁਲਿਸ ਨੇ ਨਹੀਂ ਢਾਇਆ। ਜਿਹੜੀ ਉਹ ਵਰਸ਼ਨ ਕਹਿ ਰਿਹਾ ਪੁਲਿਸ ਨੇ ਢਾਇਆ, ਪੁਲਿਸ ਨੇ ਨਹੀਂ ਢਾਇਆ। ਅਸੀਂ ਤੇ ਸਿਕਿਉਰਿਟੀ ਦਿੱਤੀ ਹੈ। ਇਹ ਜਿਹੜਾ ਚਰਨਜੀਤ ਚੰਨੀ ਹੈਗਾ, ਸਮਗਲਰ ਸੀ, ਇਸ ਨੇ ਜਿਹੜਾ ਮਕਾਨ ਬਣਾਇਆ ਸੀ ਉਹ ਫੋਰੈਸਟ ਲੈਂਡ ਜਿਹੜੀ ਹੁੰਦੀ, ਪ੍ਰੋਟੈਕਟਿਡ ਲੈਂਡ ਹੁੰਦੀ ਹੈ, ਇਲੀਗਲ ਉਹਨੇ ਆਪਣਾ ਘਰ ਬਣਾਇਆ ਸੀ। ਫੋਰੈਸਟ ਦੇ ਅਫਸਰ ਹੀ ਆਏ ਸੀ, ਉਹਨਾਂ ਨੇ ਥਰੂ ਡੀਸੀ ਸਾਹਿਬ ਸਾਡੇ ਤੋਂ ਸਿਕਿਉਰਿਟੀ ਮੰਗੀ ਸੀ, ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ। ਹਾਂ, ਜਿਹੜੀ ਇਹਨੇ ਪੈਸੇ ਖਰਚੇ, ਉਹ ਜ਼ਰੂਰ ਹੈਗਾ ਵੀ ਇਹਨੇ ਜਿਹੜੀ ਹੈ ਡਰੱਗਸ ਮਨੀ, ਕਿਉਂਕਿ ਆਲਰੇਡੀ ਦੇ ਖਿਲਾਫ ਪਰਚੇ ਸੀ। ਹੁਣ ਵੀ ਇਹ ਵਾਂਟਡ ਹੈ ਸਾਨੂੰ ਇੱਕ ਮੁਕੱਦਮੇ ਦੇ ਵਿੱਚ, ਕੈਂਟ ਦੇ ਮੁਕੱਦਮੇ ਵਿੱਚ ਅੱਜ ਵੀ ਵਾਂਟਡ ਹੈ।
ਜਿਹੜਾ ਕਿ ਇਹ ਵੇਚਦਾ ਦੁਬਾਰਾ, ਅਸੀਂ ਇਹ ਬੰਦਾ ਫੜਿਆ, ਬੰਦੇ ਨੇ ਨੋਮੀਨੇਟ ਨਾਂ ਲਿਆ ਵੀ ਇਹ ਮੈਂ ਇਸ ਕੋਲ ਲੈ ਕੇ ਆਇਆ। ਜਦੋਂ ਇਹਦੇ ਘਰੇ ਗਿਆ, ਭੱਜ ਗਿਆ। ਜੇ ਸੱਚਾ ਸੀ ਕਿਉਂ ਭੱਜਿਆ? ਜੇ ਸੱਚਾ ਹੈ ਹੀ ਤਾਂ ਕਿਉਂ ਭੱਜਿਆ? ਇਸੇ ਕਰਕੇ ਭੱਜਿਆ ਵੀ ਉਹ ਕੰਮ ਕਰਦਾ ਨੇ ਸਿਕਿਉਰਿਟੀ ਕੀਤੀ ਹੈ। ਪਰਪਸ ਗਵਰਨਮੈਂਟ ਦੀ ਜਿਹੜੀ ਹੈ ਫੋਰੈਸਟ ਦੀ ਪ੍ਰੋਟੈਕਟਿਡ ਲੈਂਡ ਸੀ, ਉਹਨਾਂ ਦੀ ਚਿੱਠੀ ਹੈ, ਨਾ ਕਿ ਸਾਡੇ ਵੱਲੋਂ। ਅਸੀਂ ਤਾਂ ਸਿਰਫ ਪ੍ਰੋਟੈਕਟ ਹੀ ਹਾਂ। ਲਾਅ ਐਂਡ ਆਰਡਰ ਮੇਨਟੇਨ ਕਰਨ ਦੀ ਖਾਤਰ ਪੁਲਿਸ ਨੇ ਗਈ, ਉੱਥੇ ਗਈ ਹੈ, ਸਾਡੇ ਵੱਲੋਂ ਨਹੀਂ। ਇਹ ਸਿਰਫ ਸਾਰੀ ਕਾਰਵਾਈ ਜੰਗਲਾਤ ਮਹਿਕਮਾ ਦੇ ਅਫਸਰਾਂ ਵੱਲੋਂ ਹੀ ਕੀਤੀ ਗਈ। ਉਹ ਸਾਨੂੰ ਜਿਹੜਾ ਵੀ ਨਾਂ ਆਏਗਾ, ਅਸੀਂ ਵੈਰੀਫਾਈ ਕਰਾਂਗੇ। ਜਿਹੜਾ ਵੀ ਇਸ ਕੇ ਦੇਖੋ, ਕਲੀਅਰ ਇੰਸਟਰਕਸ਼ਨ ਹੈਗੀ ਹੈ ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਦੀ ਕਲੀਅਰ ਹੈ। ਅਸੀਂ ਇਸ ਤੇ ਫੋਕਸ ਰੱਖਿਆ ਹੋਇਆ ਵੀ ਕੋਈ ਵੀ ਇਸ ਵਿੱਚ ਐਨਡੀਪੀਐਸ ਦੇ ਵਿੱਚ ਜੋ ਵੀ ਨਸ਼ਾ ਦਾ ਜਿਹੜਾ ਕਾਰੋਬਾਰ ਕਰੇਗਾ, ਚਾਹੇ ਉਹ ਕਿਸੇ ਵੀ ਰੈਂਕ ਦਾ ਹੋਵੇ, ਕਿਸੇ ਸਾਡਾ ਮੁਲਾਜ਼ਮ ਹੋਵੇ, ਪ੍ਰਾਈਵੇਟ ਬੰਦਾ ਹੋਵੇ, ਕਿਸੇ ਵੀ ਰੁਤਬੇ ਦੇ ਹੋਇਆ, ਅਸੀਂ ਉਹਨੂੰ ਸਪੇਅਰ ਨਹੀਂ ਕਰਨਾ। ਸਾਡੇ ਕੋਲ ਜਿਹਦੀ ਵੀ ਆਏਗੀ ਕੰਪਲੇਂਟ, ਵੈਰੀਫਾਈ ਕਰਾਂਗੇ। ਵੈਰੀਫਾਈ ਕਰਨ ਤੋਂ ਬਾਅਦ ਜੇ ਸੱਚਾ ਪਾਏਗਾ, ਬਿਲਕੁਲ ਠੋਕਾਂਗੇ।